ਕਿਹੜਾ ਕਿਹੜਾ ਰਾਸ਼ਨ ਕਿਹੜਾ ਕਿਹੜਾ ਲੈ ਕੇ ਆਏ ਤੁਸੀਂ?
ਆਪਣਾ ਖਾਣ ਪੀਣ ਦਾ ਸਾਰਾ ਹੀ ਸਮਾਨ ਹੈਗਾ, ਪਰਚੂਨ ਦਾ ਤੇ ਮੈਡੀਸਿਨ ਵਗੈਰਾ ਸਭ ਕੁਝ ਲੈ ਕੇ।
ਅੱਗੇ ਕਿਹੜੇ ਪਿੰਡ 'ਚ ਚੱਲੇ ਹੋ ਤੁਸੀਂ?
ਹੁਣ ਅਸੀਂ ਦੇਖਦੇ ਜਿਹੜੇ
ਡੇਰਾ ਬਾਬਾ ਨਾਨਕ ਸਾਈਡ ਜਾਂਦੇ।
ਤੇ ਕਿਸ ਤਰ੍ਹਾਂ ਦਿਮਾਗ ਦੇ ਵਿੱਚ ਕੀ ਸੋਚ ਰਹੇ ਹੋ ਕਿ ਇੱਕ ਧਰਮ ਤੋਂ ਉੱਪਰ ਉੱਠ ਕੇ, ਜਾਤ ਪਾਤ ਤੋਂ ਉੱਪਰ ਉੱਠ ਕੇ ਜਿਹੜੀ ਮਨੁੱਖਤਾ ਦੀ ਸੇਵਾ ਲਈ ਪਹੁੰਚੇ ਹੋ ਤੁਸੀਂ ਜੀ?
इंसानियत के लिए। सबसे बड़ी जो है इंसानियत है, इससे बड़ा कुछ नहीं है सर। इंसानियत ही सबसे बड़ा धर्म है।
ਤੇ ਜਿਹੜੀ ਉਗਰਾਹੀ ਆ ਫਿਰ ਕਿਸ ਤਰ੍ਹਾਂ ਮੁਸਲਮਾਨ ਭਾਈਚਾਰੇ ਵੱਲੋਂ ਕੀਤੀ ਜਾਂ ਸਮੁੱਚੇ ਬਾਜ਼ਾਰਾਂ ਵੱਲੋਂ ਕੀਤੀ ਗਈ ਹੈ ਸਾਰੀ?
नहीं नहीं, मुसलमान भाईचारे के।
ਮੁਸਲਮਾਨ ਭਾਈਚਾਰੇ।
ਤਾਂ ਜਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਵੀ ਪਾਣੀ ਇੱਧਰੋਂ ਆਇਆ, ਉੱਧਰ ਲਹਿੰਦਾ ਪੰਜਾਬ ਵੀ ਪ੍ਰਭਾਵਿਤ ਕਾਫੀ ਹੋਇਆ, ਉੱਧਰ ਦੇ ਲੋਕ ਵੀ ਤੇ ਇੱਧਰ ਦੇ ਲੋਕ ਵੀ ਇਸ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ।
ये सब कोई करना पड़ रहा है इसके लिए।
ਤਾਂ ਦਵਿੰਦਰ ਸਿੰਘ ਜੀ, ਕਿਸ ਤਰ੍ਹਾਂ ਵੇਖਦੇ ਹੋ ਮੁਸਲਮਾਨ ਭਾਈਚਾਰੇ ਦੇ ਇਸ ਜਜ਼ਬੇ ਨੂੰ, ਕਿਸ ਤਰ੍ਹਾਂ ਵੇਖ ਰਹੇ ਹੋ ਕਿ ਉਹਨਾਂ ਵੱਲੋਂ ਤਾਂ ਸੇਵਾ ਨਿਭਾਈ ਜਾ ਰਹੀ ਹੈ?
ਦੇਖੋ ਲਾਲਾ ਸਾਹਿਬ, ਇਹ ਜਿਹੜੀ ਤਸਵੀਰ ਹੈ ਨਾ, ਬਾ ਕਮਾਲ, ਬੇਮਿਸਾਲ ਆ। ਪੰਜਾਬ ਦੇ ਵਿੱਚ ਕੁਝ ਸਾਡੇ ਭਾਈਚਾਰਿਆਂ ਨੇ ਕੁਝ ਯੂਪੀ ਬਿਹਾਰ ਤੋਂ ਆਏ ਲੋਕਾਂ ਨੂੰ ਢੋਲ ਵਜਾ ਵਜਾ ਕੇ, ਗਲਾਂ 'ਚ ਹਾਰ ਪਾ ਪਾ ਕੇ ਉਹਨਾਂ ਦੇ ਘਰ ਵੱਡੇ ਕੀਤੇ ਸੀ ਤੇ ਉਹਨਾਂ ਨੂੰ ਲੈ ਕੇ ਪੰਜਾਬ 'ਚ ਆਏ ਸੀ। ਤੇ ਜਦੋਂ ਮੁਸੀਬਤ ਤੇ ਪੰਜਾਬ ਦੇ ਉੱਪਰ ਮੁਸੀਬਤ ਪੈਂਦੀ ਆ ਤੇ ਸਭ ਤੋਂ ਵੱਧ, ਸਭ ਤੋਂ ਪਹਿਲਾਂ ਰਾਮੂ ਭੱਜਦਾ ਪੰਜਾਬ ਨੂੰ ਛੱਡ ਕੇ। ਤੇ ਆਹ ਮੇਰੇ ਖਿਆਲ ਨਾਲ ਮੇਰੀ ਜ਼ਿੰਦਗੀ ਦੀ ਪਹਿਲੀ ਮਿਸਾਲ ਆ ਕਿ ਸਾਡਾ ਮੁਸਲਮਾਨ ਭਾਈਚਾਰਾ ਪੰਜਾਬ ਵਾਸਤੇ ਬਾਹਰੋਂ ਚੱਲ ਕੇ ਪੰਜਾਬ ਲਈ ਆਇਆ। ਉਹਨਾਂ ਜਿੱਥੋਂ ਇਹ ਆਏ ਨਾ, ਉਹ ਤੇ ਵੱਡੀ ਤਾਦਾਦ ਦੇ ਵਿੱਚ ਉਹ ਲੋਕ ਵੀ ਰਹਿੰਦੇ ਆ, ਲੇਕਿਨ ਉਹ ਪੰਜਾਬ ਦੇ ਵਿੱਚੋਂ ਜੇਬਾਂ ਭਰ ਕੇ ਲੈ ਕੇ ਜਾਂਦੇ ਆ ਤੇ ਇਹ ਲੋਕ ਜੇਬ ਚੋਂ ਲਾਹ ਕੇ ਪੰਜਾਬ ਨੂੰ ਦੇਣ ਆਏ ਆ। ਇਹ ਬੜੀ ਵੱਡੀ ਗੱਲ ਆਪਸ ਦੇ ਵਿੱਚ। ਔਰ ਇੱਕ ਚੀਜ਼ ਹੈ ਨਾ, ਸਿੱਖ ਦਾ ਤੇ ਮੁਸਲਮ ਦਾ ਰਿਸ਼ਤਾ ਸਾਡੇ ਗੁਰੂ ਸਾਹਿਬ ਨੇ ਪਹਿਲੇ ਦਿਨ ਤੋਂ ਹੀ ਜਿਹੜਾ ਵਾ ਨਾ, ਉਹਨੂੰ ਕਾਇਮ ਕੀਤਾ। ਬਾਬਾ ਨਾਨਕ ਜੀ ਨੇ ਆਪਣੇ ਨਾਲ ਭਾਈ ਮਰਦਾਨਾ ਜੀ ਨੂੰ ਰੱਖਿਆ, ਜਿਹੜੇ ਇੱਕ ਮੁਸਲਮਾਨ ਸੀ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਗੱਲ ਕਰੀਏ ਤਾਂ ਉਹਨਾਂ ਨੇ ਦਰਬਾਰ ਸਾਹਿਬ ਦੀ ਨੀਂਹ ਵੀ ਮੀਆਂ ਮੀਰ ਤੋਂ ਰਖਾਈ ਸੀ ਔਰ ਉਹਨਾਂ ਨਾਲ ਯਾਰੀ ਪੱਕੀ ਸੀ। ਜੇ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰੀਏ ਤੇ ਉਹਨਾਂ ਨੂੰ ਉੱਚ ਦਾ ਪੀਰ ਬਣਾਉਣ ਵਾਲੀ ਇਹ ਭਾਈਚਾਰਾ ਸੀ। ਉਦੋਂ ਆਪਣਿਆਂ ਨੇ ਦਗਾ ਦੇ ਦਿੱਤਾ, ਬੇਦਾਵਾ ਲਿਖ ਕੇ ਦੇ ਦਿੱਤਾ, ਤਨਖਾਹਾਂ ਮੰਗ ਲਈਆਂ, ਲੇਕਿਨ ਇਹਨਾਂ ਨੇ ਬਿਨਾਂ ਤਨਖਾਹ ਤੋਂ ਜਾਨ ਦੀ ਬਾਜ਼ੀ ਲਾ ਕੇ ਉਹਨਾਂ ਨੂੰ ਉੱਚ ਦਾ ਪੀਰ ਬਣਾ ਕੇ ਤੇ ਉਹਨਾਂ ਨੂੰ ਉਸ ਦੁੱਖ ਦੀ ਘੜੀ ਵਿੱਚੋਂ ਗਾਂਹ ਚਾਲੇ ਪਾਇਆ ਸੀ। ਸੋ ਇਸ ਕੌਮ ਦੇ ਰਿਣੀ ਅਸੀਂ। ਔਰ ਮੇਰੇ ਖਿਆਲ ਦੇ ਨਾਲ ਕਈ ਲੋਕ ਸਿੱਖਾਂ ਦੇ ਵਿੱਚ ਤੇ ਮੁਸਲਮਾਨਾਂ ਦੇ ਵਿੱਚ ਪਾੜ ਪਾਉਣ ਦੀ ਜਿਹੜੀ ਗੱਲ ਕਰਦੇ ਨਾ, ਉਹਨਾਂ ਨੂੰ ਇਸ ਮੈਸੇਜ ਤੋਂ ਸਮਝ ਲੈਣਾ ਚਾਹੀਦਾ। ਔਰ ਮੇਰੇ ਖਿਆਲ ਦੇ ਨਾਲ ਮੈਂ ਆਪਣੇ ਭਾਈਚਾਰੇ ਨੂੰ ਬੇਨਤੀ ਵੀ ਕਰਨਾ ਚਾਹੁੰਦਾ ਕਿ ਮੇਰੇ ਵੀਰ, ਜੇਕਰ ਇਹਨਾਂ ਭੈਣ ਭਰਾਵਾਂ ਨੇ ਅੱਜ ਵੱਡਾ ਦਿਲ ਦਿਖਾਇਆ ਤੇ ਸਾਨੂੰ ਵੀ ਵੱਡਾ ਦਿਲ ਮਤਲਬ ਦਿਖਾਉਣ ਦੀ ਜਿਹੜੀ ਆ ਲੋੜ ਐ ਇਸ ਵੇਲੇ। ਪਹਿਲੀ ਗੱਲ ਇਹ ਆ ਕਿ ਮੇਰੇ ਵੀਰ, ਉਹੀ ਗੱਲ ਬਾਰ-ਬਾਰ ਇੱਕੋ ਗੱਲ ਕਰਦੇ ਜੀ ਕਿ ਚੰਗਾ ਲੱਗਦਾ ਕਿ ਆਹ ਪਹਿਲੇ ਬੰਦੇ ਵੇਖੇ ਆ ਜਿਹੜੇ ਪੰਜਾਬ ਹਮੇਸ਼ਾ ਮਦਦ ਕਰਦਾ ਆਇਆ, ਲੇਕਿਨ ਅੱਜ ਪੰਜਾਬ ਦੀ ਮਦਦ ਲਈ ਇਹ ਪਹਿਲਾ ਮੇਰੇ ਖਿਆਲ ਨਾਲ ਜੱਥਾ ਮੈਂ ਇਹਨਾਂ ਦਿਨਾਂ 'ਚ ਵੇਖ ਰਿਹਾ। ਸਾਨੂੰ ਹਫ਼ਤਾ ਹੋ ਗਿਆ ਸੇਵਾਵਾਂ ਕਰਦਿਆਂ ਨੂੰ ਤੇ ਇਹ ਸਾਡੇ ਨਾਲ ਆ ਤੇ ਮੈਨੂੰ ਖੁਸ਼ੀ ਹੈ, ਵੱਡਿਆਂ ਭਾਗਾਂ ਵਾਲੇ ਆ ਔਰ ਤੁਹਾਨੂੰ ਪੰਜਾਬ ਦੇ ਵਿੱਚ ਵੀ ਜੀ ਆਇਆਂ ਆਖਦੇ ਆ। ਠੀਕ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਦੁੱਖ ਦੀ ਘੜੀ ਦੇ ਵਿੱਚ ਸਾਡੇ ਪੰਜਾਬ ਪੰਜਾਬੀਅਤ ਨਾਲ ਖੜੇ ਹੋ। ਜਦੋਂ ਤੁਹਾਨੂੰ ਸਿੱਖਾਂ ਦੀ ਕਿਤੇ ਲੋੜ ਪੈਂਦੀ ਆ ਤੇ ਮਾਫ ਕਰਨਾ, ਇਹ ਤੁਸੀਂ ਦੋ ਲਾ ਕੇ ਚੱਲੇ ਹੋ, ਚਾਰ ਲਾ ਕੇ ਚੱਲੇ ਹੋ, ਤੁਹਾਨੂੰ ਦੁੱਗਣਾ ਕਰਕੇ ਸਿੱਖ ਮੁੜਨਗੇ। ਇਹ ਗੁਰੂ ਦੇ ਸਿੱਖ ਦਾ ਤੁਹਾਡਾ ਵਾਅਦਾ ਮੇਰੇ ਭਰਾ।
ਤਾਂ ਇੱਕ ਤਸਵੀਰ।